241 ਕੀ ਹੈ ਕੀ ਇਹਦਾ ਨਾਮ ਦੱਸ ਨਾਮ ਦੱਸ ਕੀ ਹੈ ਅੰਗਰੇਜ਼ੀ ਤੇ ਚਿਲਕੜੇ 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 ਪੋਏ ਪੋਏ ਯਾਰ ਕਾਦੇ ਅੱਜ ਬਈ ਯਾਰਾ ਚਿਰੜੇ ਕਹਿੰਦੇ ਆ ਚਿਰੜੇ ਚਿਰੜੇ ਸਾਡੇ ਉਧਰ ਚਿਰੜੇ ਕੀ ਹਾਂ ਤੇ ਹਾਂ ਤੇ ਪੰਜਾਬ ਇੱਥੇ ਇਹਨੂੰ ਕਹਿੰਦੇ ਪੋਏ ਤੇ ਬਹੁਤ ਵਧੀਆ ਈ ਪੈਟਰੋਲ ਪੰਪ ਵਾਲਿਆਂ ਦਾ ਰਿਲੇਸ਼ਨ ਬਹੁਤ ਵਧੀਆ ਨੇ ਲੈ ਇਹ ਤਾਂ ਕਹਿੰਦੇ ਆ ਉਹ ਨਾ ਦਰ ਆਪਾਂ ਖੜੇ ਆ ਜੀ ਇਸ ਟਾਈਮ ਐਮਪੀ ਦੇ ਦਿਵਾਲਾ ਜ਼ਿਲ੍ਹੇ ਦੇ ਪਿੰਡ ਬਾਰਾ ਖੜਾ ਤੇ ਉਹ ਭੈਣ ਆ ਵਾਈ ਕਰਦੀ 15 17 ਖੀਲਿਆਂ ਦੀ ਕੱਲੀ ਭਰਾ ਹੈ ਨਹੀਂ ਉਹਦਾ ਦੋ ਭੈਣਾਂ ਹੀ ਭੈਣਾਂ ਨੇ ਘਰ ਦਾ ਫੌਜੀ ਆ ਤੇ ਬਾਈ ਜੀ ਬੰਦਿਆਂ ਦੇ ਬਰਾਬਰ ਬੰਦਿਆਂ ਦਾ ਬਰਾਬਰ ਵੀ ਵਾਧੇ ਕੰਮ ਕਰਦਾ ਬਰਾਬਰ ਵੀ ਨਹੀਂ ਕਹਿ ਸਕਦੇ ਆਪਾਂ ਵੱਧ ਕੰਮ ਕਰਦੇ ਤੁਸੀਂ ਆਹ ਵੇਖ ਲਓ ਬੰਨੇ ਬੁੰਨੇ ਵਟਣ ਦੀ ਮਸ਼ੀਨ ਤੋਂ ਅੱਗੇ-ਅੱਗੇ ਬੰਨੇ ਵੜਦੀ ਆ ਤੇ ਤੁਸੀਂ ਜਹਾਲਾ ਅਸੀਂ ਕਣਕ ਦਾ ਵੀ ਐਵਰੇਜ ਲਾਇਆ ਤੇ ਕਣਕ ਵੀ ਬਹੁਤ ਚੰਗੀ ਆ ਇਹ ਨਹੀਂ ਕਿ ਮੰਨ ਲਾ ਜਨਾਨੀ ਨੇ ਕੀਤੀ ਆ ਤੇ ਯਾਰ ਉਦਾਂ ਹੀ ਆ ਨਹੀਂ ਕਣਕ ਵੀ 20 ਸਵਾ ਟੰਕ 1.5 ਰੈਂਚ ਸਵਾ ਟੰਕ 1.5 ਟੰਕ ਤੋਂ ਵੱਧ ਨਿਕਲਦਾ ਜੇ ਮੈਂ ਝੂਠ ਬੋਲਦਾ ਤਾਂ ਫੋਰਮੈਨ ਨੂੰ ਪੁੱਛ ਲਓ ਬਹੁਤ ਵਧੀਆ ਭਾਜੀ ਮਿਹਨਤ ਕਰਨ ਲਈ ਆ ਭੈਣ ਇਹਨਾਂ ਦਾ ਮਤਲਬ ਕਿ ਕੱਲਾ ਇਹਨੀ ਮਿਹਨਤ ਕਰਦੀ ਆ ਬੰਨੇ ਬੰਨੇ ਜੋ ਖਾਦ ਦਵਾਈ ਦਾ ਕੰਮ ਆ। ਕੱਲ ਪੱਠੇ ਵੀ ਲਈ ਜਾਂਦੀ ਸੀ ਮੁਰਸਲ ਤੇ। ਪੱਠੇ ਹੀ ਜਾਂਦੀ ਆ ਬਾਈ ਜੀ। ਨਾ ਪੱਠੇ ਪੁੱਠੇ ਸਭ ਤੇ ਘਰ ਵਾਲਾ ਫੋਜੀ ਆ। ਉਹ ਮਿਹਨਤ ਫੋਰ ਜਿਹੀ ਕਰਦੀ ਵਧੀਆ। ਕਿਰਪਾ ਰੱਬ ਦੀ ਕਰੀ। ਤੇ ਆਪਣੇ ਵਾਲੇ ਆਪਣੇ ਵਾਲੇ ਸ਼ੋਰ ਨਹੀਂ ਨਾ ਕੰਮ ਕਰਦੇ। ਨਹੀਂ ਬੱਸ। ਕੁੜੀ ਆ ਮੋਬਾਈਲ ਤੇ ਰੀਲਾਂ ਬਣਾ ਲੀਆਂ, ਔਂਜ ਕਰ ਲੀਆਂ, ਔਂਜ ਕਰ ਲੀਆਂ। ਆ ਤੁਹਾਨੂੰ ਦਿਖਾਉਂਦੇ ਆ ਵਡਣ ਤਕਰੀਰ ਦਰਖਤ ਦੇ ਥੱਲੇ। ਵੜਗੇ ਮਸ਼ੀਨ ਤੇ ਸੁੱਟਣ ਟੱਕਰੀ ਹੈ ਨਾਲ ਬੰਦੇ ਵੀ ਨਹੀਂ ਸਪੀਡ ਤੇ ਨਹੀਂ ਵੜਦੇ ਵੇਖੋ ਹੁਣ ਇਹ ਨਾ ਕਿਉਂਕਿ ਤੁਸੀਂ ਇਹ ਚੋਰੀ ਵੀਡੀਓ ਬਣਾਉਂਦੇ ਅਸੀਂ ਪਰਮਿਸ਼ਨ ਲੈ ਕੇ ਵੀਡੀਓ ਬਣਾਉਂਦੇ ਆ ਅੱਗੇ ਮਸ਼ੀਨ ਤੇ ਵੀ ਨਾਲ ਬਰਾਬਰ ਉੱਤੇ ਖਲੋ ਕੇ ਦਾਣੇ ਦੂਣੇ ਤੋੜਦੀ ਦੇ ਨਹੀਂ ਨੁਕਸਾਨ ਤੇ ਨਹੀਂ ਕਰਦੀ ਮਸ਼ੀਨ ਤੇ ਵੀ ਖਲੋਤੀ ਹੈ ਉੱਪਰ ਇਹ ਦੇਖੋ ਕੰਮ ਕਰਨ ਵਾਲੇ ਜਿਹੜੇ ਕਰਦੇ ਆ ਆਪਣੇ ਯਾਦਰ ਬਹਾਨੇ ਜਿਆਦਾ ਪੰਜਾਬੀਆਂ ਤੋਂ ਇਹ ਇੰਜਨੀ ਤੇ ਕੀ ਕਰੀਏ ਠੀਕ ਇੰਜ ਕਰ ਸਕਦੇ ਆ ਸਾਡਾ ਪੇਸ਼ਾਵਾਦੀ ਫਲਾਨਾ ਵਾਂਟਕਾਨਾ ਰੀਲਾਂ ਦੇ ਨੱਚਣ ਨੂੰ ਹੀ ਪੇਸ਼ਾ ਦਸੀ ਜਾਂਦੇ ਲੋਕੀ ਕੰਜਰਪੁਰੇ ਨੂੰ ਹੀ ਪੇਸ਼ਾ ਦਸੀ ਜਾਂਦੇ ਨੰਗੇ ਹੋਣ ਨੂੰ ਹੀ ਪੇਸ਼ਾ ਦਸੀ ਜਾਂਦੇ ਆ ਇਹ ਵੀ ਮਿਹਨਤ ਹੈ ਨਾ ਹੁਣ ਕਈਆਂ ਨੇ ਕਹਣਾ ਜੀ ਪੈਲੀ ਨਹੀਂ ਅਸੀਂ ਕੀ ਕਰੀਏ ਬਈ ਮਿਹਨਤ ਕਰ ਸਕਦੇ ਹੁਣ ਇੱਥੇ ਕੰਮ ਸਾਰਾ ਮਿਹਨਤ ਦਾ ਪੈਲੀ ਦੇ ਵਿੱਚ ਇਧਰ ਦਿਵਾਲੀਦਾਰ ਆਮ ਹੀ ਕੰਮ ਜਿੱਥੇ ਵੀ ਪੈੜੀ ਹੈਗੀ ਜਿੰਨਾ ਕ ਜਮੀਨ ਹੈਗੀ ਬਹੁਤ ਕੰਮ ਹੁੰਦਾ ਕਰਨ ਵਾਲਾ ਹੋਵੇ ਸਹੀਂ ਬੰਦਾ ਕਰਨ ਵਾਲਾ ਹੋਵੇ ਕੰਮ ਸਾਰੇ ਹੀ ਹੁੰਦੇ ਆ ਤੇ 15 17 ਕਿਲੇ ਪੈੜੀ ਆ ਕਾਲੀ ਮਸ਼ੀਨ ਉਹਨਾਂ ਦਾ ਚੱਲਦੀ ਆ ਅੱਜ ਮਸ਼ੀਨਾਂ ਨਾਲ ਚੱਲਦੀ ਆ ਕਿ ਆਸੇ-ਪਾਸੇ ਵਖਾਣੇ ਵੇਖ ਲੋ ਕੋਈ ਬੰਦਾ ਨਹੀਂ ਲੱਗੇਗਾ ਨਾਲ ਤੇ ਇਹ ਵੀ ਨਹੀਂ ਕੋਈ ਡਰ ਨਹੀਂ ਆ ਤਰੀ ਆਉਂਦੀ ਮਸ਼ੀਨ ਦੇ ਨਾਲ ਆ ਮੁਰਸਲ ਵੀ ਉਹਦੇ ਖੜਾ ਆ ਤੇ ਬੰਦਾ ਕੋਈ ਵੀ ਨਹੀਂਗਾ ਜੇ ਕੋਈ ਸੋਚੇ ਕੇ ਬੰਦਾ ਵਾ ਤੇ ਇੱਕ ਖੱਤੀ ਉਹ ਉਧਰ ਲੈ ਚਲੀ ਨਾ ਦੀ ਬੱਸ ਆਹ ਵਾ ਤੇ ਇੱਕ ਖੱਤੀ ਆ ਭਾਈ ਜੀ ੜਾਦ ਚੰਗੀ ਹੋਵੇ ਨਾ ੜਾਦ ਚੰਗੀ ਹੋਵੇ ਤੇ ਫਰਕ ਰਹਿੰਦਾ ਨਹੀਂ ਕੁੜੀ ਮੁੰਡੇ ਦਾ ਸਹੀ ਗੱਲ ਆ ਓਏ ਸਾਡੇ ਵਾਲੇ ਮੁੰਡੇ ਪੈਜ ਚ ਮੋੜਦਲ ਤੋਂ ਕਹਿਣ ਛੁੱਟੀ ਫਿਰਦੇ ਆ ਆ ਪਏ ਜੋ ਪਹਿਲੋ ਚੰਗੇ ਭਲੇ ਤੋਂ ਹਟੇ ਕਟੇ ਮੋਟਰਸਾਈਕਲ ਤੋਂ ਕੰਟਲੇ ਸੁੱਟ ਕੇ ਬੈਠੇ ਆ ਰੰਗ ਲਾ ਗਿਆ ਬੈਠੇ ਜੋ ਲੈ ਕਰ ਲਾ ਗੱਲ ਆਪਾਂ ਮੋਨੇ ਹਰ ਕੁੜੀਆਂ ਦਾ ਕੰਪੈਰੀਡਰ ਕਰਨਾ ਉਹ ਵੇਚਣਾ ਆਪਣੇ ਆਲੇ ਦੇ ਹਾਲ ਉਹ 30 ਕਿਲੋ ਦਾ ਕਹਿ ਨਹੀਂ ਚੁੱਕਿਆ ਤਾਂ ਇਹਨੇ ਕੱਲ ਪੰਡ ਪੱਠਿਆਂ ਦੀ ਮੋਟਰਸਾਈਕਲ ਤੇ ਭੈਣ ਨੇ ਲੱਦੀ ਆਪਣੇ ਆਪ ਚੁੱਕ ਕੇ ਕੱਲੀ ਨਹੀਂ ਉੱਤੇ ਬੈਠਾ ਉਹ ਕੋਈ ਨਹੀਂ ਕਰਾਂਗੇ ਭੈਣ ਨਾਲ ਗੱਲ ਲਵਾਂਗੇ ਭੈਣ ਦਾ ਇੰਟਰਵਿਊ 2-4 ਮਿੰਟ ਦੀ ਵੀਡੀਓ ਚੱਲ ਉੱਥੇ ਚੱਲਦੇ ਹਾਂ ਥੀਕ ਆ ਏਰੀਆ ਉਹ ਲਾ तकरीबन तकरीबन ਵਿਲਾ ਆ ਪਿੰਡ ਦਾ ਕੁਝ ਏਰੀਆ ਹੈਗਾ ਵਾ ਤੇ ਉਧਰ ਆਪਣਾ ਐਂਡ ਕੰਦਾ ਜਾਣਛਾਲਿਆ ਨਹੀਂ ਤੇ तकरीबन तकरीबन ਵਿਲਾ ਹੋ ਗਿਆ ਹੁਣ ਆ ਵੇਜ ਵੇਜ ਖੱਤੇ ਹੈਗੇ ਅੱਕ ਤੇ ਕਿਤੇ ਜਿੰਨਾਂ ਦਾ ਆਪਾਂ ਵੜਿਆ ਪਹਿਲਾਂ ਆਪਾਂ ਡੇ ਹਾਂ ਉਹ ਗੱਦੀਆਂ ਗੱਦੀਆਂ ਚੁੱਕਾ 10 12 ਅੰਮੀ ਇਹ ਤਾਂ ਵੜ ਲਈਦਾ ਰੋਲਾ ਮੰਗਦੇ ਕੱਲ ਸਬਰੀ ਸਤਾਈ ਕੱਲ ਵੜਿਆ ਤੇ ਅੱਜ ਉਹ ਲੈ ਸ਼ੌਟ ਤੇ ਪੈਰ ਉੱਤ ਕੇ ਫੇਰ ਉਹ ਫਟ ਫਟ ਕੀਤੇ ਕੁਝ ਨਾ ਹੁੰਦਾ ਲੱਗਿਆ ਹਾਲੇ ਫਟਾ ਰਹੀ ਨਾ ਹੁੰਦੀ ਆ ਵਸ ਤੇ ਹੋਰ ਲੱਗਦਾ 10 15 ਹੋ ਜੂਗਾ ਸ਼ਾਮਾਂ ਦੇ ਪਰ ਊੜੀ ਉੱਧੇ ਤੇ ਵੀ ਪਛਲੰਦੇ ਅਦਰ ਉਹ ਸਮੇਂ ਹੋਈ ਜਾਣਾ ਸ਼ਾਮਾਂ ਦੇ ਕਰ 15:00 ਹੋ ਗਿਆ ਸੀ ਮਾਤ ਲਕੀਆਂ ਵਾ ਤਾਂ ਮੇਟਾ ਮੇ ਕੋਈ ਕੋਈ ਰਹਿ ਗਈਆਂ ਵਾ ਜਿਹੜਾ ਆਪਾਂ ਤੁਹਾਨੂੰ ਦਵਾਉਂਦਾ ਜੈਂਟ ਉਹਦੀ ਵੀ ਆਪਣੀ ਗੋਲੀ ਆ ਪਰ ਆਪਣੀ ਉਝਰੋਂਦੇ ਆਪਦੇ ਦੀ ਗਲਾਰੀ ਨੇ ਬੰਦਾ ਚੰਗਾ ਆਹ ਦੀ ਮੀਹਨ ਦਾ 350 ਛੋਟਿਆ ਵਾ ਦੋ ਦੇ ਗੋਮ ਜੀ ਦਾ ਗਿਲ ਫਰੀ ਤੇ ਵਿਸ਼ਾਲ ਤੇ ਆਪਾਂ 250 ਕਰ ਚੱਲੇ ਆ ਤੇ ਵਿਸ਼ਾਲ ਉਹਦੀ ਨੇ 300 ਛੋਟਿਆ ਵਾ ਦਾ ਨੂੰ ਉਹ ਚੱਤ ਨੇ ਲੈ ਇਨਸਾਹੋ ਵਾਹ ਚੱਲੀ ਜਾਂਦਾ ਆਪਣਾ ਪਿੱਛੇ ਚੱਲ ਜੂ ਕੰਮ ਤੇ ਆਪਾਂ ਚੱਲ ਲਾਂਗੇ ਇੱਕ ਦੋ ਦਿਨਾਂ ਅਜਿਹਾ ਖੱਤੇ ਖੁੱਤੇ ਜਿਹੜੇ ਵਿੱਚਲੇ ਉਹ ਚਲੇ ਰਹਿੰਦੇ ਆ ਆ ਕੁਝ ਭਰਾਂ ਰਹਿੰਦੇ ਆ ਚੁੱਕੀ ਜਾਣ ਨੇ ਆਪਾਂ ਆਪਣਾ ਟਾਰਗੇਟ ਪੂਰਾ ਹੋਈ ਜਾਂਦਾ ਹੈ ਅੱਜ ਆਪਾਂ ਹੋਏ ਟਾਈਮ ਨਾਲ ਵਿਲੇ 15 16 ਵੀਰ ਸਾਂ ਵੜੇ ਅੱਜ ਨੇ ਆ ਮੋੜ ਰੱਖੇ ਆਪਾਂ ਪੁੱਛ ਲੈਣਾ ਪਰ ਉਹ ਸੁਆਲ ਨਹੀਂ ਲੈਂਦਾ ਸਾਰਾ ਮੋੜ ਰੱਖੇ ਜੀ ਆ ਆ ਵਧੀਆ ਮਸ਼ੀਨ ਗਈ ਆ 8 ਗਾਣੇ ਤੇ ਹੁਣ ਬੰਨੇ ਆ ਸਵੇਰ ਮਾਲਕ ਕੀ ਕਹਿੰਦੇ ਆ ਕੀ ਦੱਸਦੇ ਆ ਅਲਦੀ ਤਿਆਰੀ ਆ ਕੇ ਪਰਸਨ ਦੀ ਤਿਆਰੀ ਆ ਕਿਦਾਂ ਦੀ ਜਾਰੀ ਆ ਤੇ ਉਸੇ ਹਾਵਨਾ ਬੰਨੇ ਆ ਪੱਤੀਆਂ ਆਉਣੀਆਂ ਕਰਾਉਣ ਵੈਲਡਿੰਗ ਲਗਾ ਪਾਣਾ ਢੇਰ ਅਸੀਂ ਜਾਂਦੇ ਪਰ ਨਾਮ ਚੇਤਾ ਨਹੀਂ ਹੈ। ਇਹਦਾ ਕੋਈ ਨਹੀਂ ਕਰ ਲਾਂਗੇ। ਹਾਂਜੀ ਪੱਤੀਆਂ ਕਰਾ ਲਏ ਐ ਵੈਲਡਿੰਗ ਤੇ ਮੈਂ ਦਾ ਡਕਲਾ ਕੀ ਕਰਾਂ? ਤੇ ਉਹ ਇੱਕ ਬੰਦਾ ਮੈਨੂੰ ਕਹਿੰਦਾ ਇੱਧਰ ਆਓ।